ਤੇ ਪਿਛਲੇ ਦਿਨੀਂ ਸਿੱਖ ਪੰਥ ਦੇ ਬਹੁਤ ਹੀ ਸੀਨੀਅਰ ਪੁਰਾਣੇ ਟਕਸਾਲੀ ਅਕਾਲੀ ਆਗੂ ਜਥੇਦਾਰ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਉਹ ਆਪਣੀ ਸਿਆਸੀ ਪੂੰਜੀ, ਆਪਣੇ ਸਵਾਸਾਂ ਦੀ ਪੂੰਜੀ ਨੂੰ ਸਮੇਟਦੇ ਹੋਏ ਗੁਰੂ ਚਰਨਾਂ ਜਾ ਬਿਰਾਜੇ। ਉਹਨਾਂ ਦੇ ਸੰਸਕਾਰ ਤੋਂ ਬਾਅਦ ਅੱਜ ਅੰਗੀਠਾ ਉਹਨਾਂ ਦਾ ਉਹ ਸੋਧਿਆ ਗਿਆ ਤੇ ਅਸਥੀਆਂ ਜਲ ਪ੍ਰਵਾਹ ਕੀਤੀਆਂ ਗੁਰਦੁਆਰਾ ਪਤਾਲਪੁਰੀ ਸਾਹਿਬ ਵਿਖੇ, ਜਿੱਥੇ ਮੈਂ ਸਮਝਦਾ ਪਰਿਵਾਰ ਨੂੰ ਬਹੁਤ ਵੱਡਾ ਘਾਟਾ, ਉੱਥੇ ਸਿੱਖ ਪੰਥ ਨੂੰ ਵੀ ਬਹੁਤ ਵੱਡਾ ਘਾਟਾ, ਕਿਉਂਕਿ ਉਹ ਪੁਰਾਣੇ ਸਾਥੀ ਸੀ ਪੁਰਾਣੇ ਅਕਾਲੀ ਲੀਡਰਾਂ ਦੇ, ਜਿਨ੍ਹਾਂ ਦੇ ਵਿੱਚੋਂ ਸਿਰਕੱਢ ਸਾਡੇ ਆਗੂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ, ਜਥੇਦਾਰ ਜਗਦੇਵ ਸਿੰਘ ਜੀ ਤਲਵੰਡੀ ਤੇ ਸਭ ਤੋਂ ਉਹਨਾਂ ਨੂੰ ਜਿਨ੍ਹਾਂ ਨੇ ਉਂਗਲ ਫੜ ਕੇ ਉਹਨਾਂ ਨੂੰ ਸਿਆਸਤ 'ਚ ਲਿਆਂਦਾ, ਉਹ ਸੰਤ ਬਾਬਾ ਹਰਚੰਦ ਸਿੰਘ ਜੀ ਲੌਂਗੋਵਾਲ। ਸੋ ਉਹਨਾਂ ਨੇ ਜਿਉਂ ਅਕਾਲੀ ਦਲ ਦੇ ਵਿੱਚ ਆਪਣਾ ਪੈਰ ਧਰਿਆ, ਮੁੜ ਕੇ ਪਛਾਂਹ ਨਹੀਂ ਦੇਖਿਆ। ਇਹੋ ਕਾਰਨ ਆ ਕਿ ਅੱਜ ਵੱਡੀ ਤਾਦਾਦ ਦੇ ਵਿੱਚ ਸੰਸਕਾਰ ਵਾਲੇ ਦਿਨ ਵੀ ਤੇ ਅੱਜ ਵੀ ਵੱਡੀ ਤਾਦਾਦ ਦੇ ਵਿੱਚ ਸਾਰੇ ਉਹਨਾਂ ਦੇ ਇਹ ਅਸਥੀਆਂ ਤਾਰਨ ਨੂੰ ਪਹੁੰਚੇ ਸੀ। ਸੋ ਵੱਡਾ ਦੁੱਖ ਵੀ ਆ। ਦੁੱਖ ਇਸ ਕਰਕੇ ਵੀ ਹੁੰਦਾ ਕਿ ਸਿਆਣਾ ਘਰ ਦੇ ਵਿੱਚ ਬੈਠਾ ਹੋਵੇ ਤੇ ਬੰਦਾ ਚਿੰਤਾ ਮੁਕਤ ਹੋ ਜਾਂਦਾ, ਉਹ ਸਾਰੀਆਂ ਗੱਲਾਂ ਬਜ਼ੁਰਗਾਂ ਕੋਲੋਂ ਗ੍ਰਹਿਣ ਕਰ ਲੈਂਦਾ। ਪਰ ਇਹ ਵਿਧੀ ਆ, ਸਤਿਗੁਰੂ ਜੀ ਕਰਤੇ ਦੀ ਖੇਡ ਆ। ਰਾਣਾ ਰਾਉ ਨਾ ਕੋ ਰਹੇ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੇ ਤੀਰ। ਵਾਰੀ ਅਨੁਸਾਰ ਸਾਰਿਆਂ ਨੇ ਚਲੇ ਜਾਣਾ, ਉਹ ਵੀ ਚਲੇ ਗਏ ਆ। ਗੁਰੂ ਚਰਨਾਂ 'ਚ ਅਰਦਾਸ।
ਸੁਖਦੇਵ ਸਿੰਘ ਢੀਂਡਸਾ ਹੋਰਾਂ ਨੂੰ ਸਤਿਕਾਰ ਭੇਟ ਕਰਦੇ ਹਾਂ, ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਪੰਥ ਲਈ, ਪੰਜਾਬ ਲਈ, ਦੇਸ਼ ਲਈ ਬਹੁਤ ਵੱਡੀ ਸੇਵਾ ਕੀਤੀ ਹੈ। ਉਹਨਾਂ ਦੀਆਂ ਸੇਵਾਵਾਂ ਹਮੇਸ਼ਾ ਯਾਦ ਰਹਿਣਗੀਆਂ। ਉਹਨਾਂ ਦੇ ਨਾ ਜਾਣ ਦਾ, ਉਹਨਾਂ ਦੇ ਜਾਣ ਦਾ ਜਿਹੜਾ ਘਾਟਾ, ਉਹ ਨਾ ਪੂਰਾ ਹੋਣ ਵਾਲਾ। ਉਹਨਾਂ ਦੇ ਘਾਟੇ ਦੀ ਭਰਪਾਈ ਨਹੀਂ ਹੋ ਸਕਣੀ। ਮੈਂ ਸਮਝਦਾ ਉਹਨਾਂ ਨੂੰ ਤਹਿਜ਼ੀਬ ਸੀ, ਉਹਨਾਂ ਦਾ ਸਹਿਚਾਰ ਸੀ, ਉਹਨਾਂ ਦਾ ਮਿਲਵਰਤਨ ਦਾ ਢੰਗ ਤਰੀਕਾ ਸੀ, ਉਹਨਾਂ ਦੀ ਮਿਠਾਸ ਸੀ, ਇਹ ਸਾਰੀਆਂ ਗੱਲਾਂ ਯਾਦ ਰਹਿਣਗੀਆਂ। ਰਾਜਨੀਤੀ ਦੇ ਨਾਲ ਖੇਡਾਂ ਦੇ ਖੇਤਰ 'ਚ ਵੀ ਉਹਨਾਂ ਨੇ ਥਾਂ ਬਣਾਇਆ, ਇਹ ਬੜੇ ਮਾਣ ਦੀ ਗੱਲ।